ਲਓ ਵੀ ਦੋਸਤੋ, ਸਵਾਗਤ ਹੈ ਸਭ ਤੋਂ ਪਹਿਲਾਂ ਤਾਂ ਤੁਹਾਡਾ ਆਪਣੇ YouTube channel Pendu Punjab ਉੱਤੇ। ਕਾਫੀ ਚਿਰ ਹੋ ਗਿਆ ਬਲੌਗ ਨਹੀਂ ਪਾਇਆ ਗਿਆ, ਸੀਜ਼ਨ ਦੇ ਵਿੱਚ ਬਿਜੀ ਸੀਗੇ। ਤੇ ਕਣਕ ਦੋਸਤੋ ਅੱਜ ਹੋ ਗਈ ਆਪਣੀ ਪੂਰੀ ਮਹੀਨੇ ਦੀ, 7 ਨਵੰਬਰ ਦੀ ਬੀਜੀ ਤੇ 7 ਦਸੰਬਰ ਹੋ ਗਏ ਦੋਸਤੋ। ਪਾਣੀ ਲਾਉਣ ਦੀਆਂ ਕਰਦੇ ਹਾਂ ਸ਼ੁਰੂਆਤਾਂ ਤੇ ਰੇਹਾਂ ਵਗੈਰਾ ਤੇ ਜ਼ੋਰ ਚੱਲੀ ਜਾਂਦਾ ਦੋਸਤੋ। ਤੇ ਆਪਾਂ ਵੀ ਇੱਕ ਅੱਧੇ ਦਿਨ ਚ ਕਰਦੇ ਹਾਂ ਕੰਮ ਸ਼ੁਰੂ ਪਾਣੀ ਦਾ ਵੀ। ਤੇ ਸੀਜ਼ਨ ਵਾਲੇ ਦੋਸਤੋ ਤੁਸੀਂ ਆਪਾਂ ਸ਼ਾਰਟ ਰੀਲਾਂ ਵਿੱਚ ਰੀਲਾਂ ਪਾਈਆਂ ਪਈਆਂ, ਉਸ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਵਿੱਚੋਂ ਕੁਝ ਰੀਲਾਂ ਆਪਾਂ ਬਣਾਈਆਂ ਸੀਗੀਆਂ ਛੋਟੀਆਂ ਛੋਟੀਆਂ ਜਿਹੀਆਂ, ਉਹਦੇ ਵਿੱਚ ਪਾਈਆਂ ਪਈਆਂ ਆਪਾਂ ਸ਼ਾਰਟਸ ਦੇ ਵਿੱਚ। ਤੇ ਇਸ ਤੋਂ ਬਾਅਦ ਦੋਸਤੋ ਥੋੜ੍ਹੇ ਆਪਾਂ ਐਕਟਿਵ ਰਵਾਂਗੇ, ਬਸ ਸੀਜ਼ਨ ਦਾ ਕਰਕੇ ਇਸੇ ਕਰਕੇ ਬਲੌਗ ਨਹੀਂ ਪਾਏ ਗਏ। ਕਣਕ ਦੋਸਤੋ ਇਹ ਆਪਣੀ ਤਿੰਨ ਵੈਰਾਈਟੀਆਂ ਰਲਾ ਕੇ ਬੀਜੀ ਵੀ ਹੈ ਦੋਸਤੋ, 187, 826 ਤੇ 222। ਇੱਧਰ ਆ ਗਿਆ ਆਪਣਾ ਦੋਸਤੋ ਕੋਠਾ। ਇੱਥੇ ਆਪਾਂ ਦੋਸਤੋ ਆ ਵਾਂ ਚ ਆਈ ਵਾਰੀ ਕਣਕ ਰਲਾ ਕੇ ਬੀਜਦੇ ਆ। ਤੇ ਇਸ ਤੋਂ ਬਾਅਦ ਦੋਸਤੋ ਆਪਾਂ ਜੇ ਆਪਣੇ ਕੋਲ ਕਲਿੱਪ ਪਈ ਹੋਈ ਤਾਂ ਝੋਨਾ ਵੱਢਣ ਵਾਲੀ ਤਾਂ ਆਪਾਂ ਉਹ ਐਡ ਕਰ ਦਾਂਗੇ ਵਿੱਚ ਇਹਦੇ ਇਸੇ ਬਲੌਗ ਦੇ ਨਾਲ। ਤੇ ਤੁਸੀਂ ਕੰਟੀਨਿਊ ਹੁਣ ਰਹੋ ਦੋਸਤੋ ਆਪਣੇ ਚੈਨਲ ਤੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਕਰਦੇ ਹਾਂ ਪਾਣੀ ਦੀਆਂ ਸ਼ੁਰੂਆਤਾਂ ਇਸ ਤੋਂ ਬਾਅਦ ਆਪਾਂ ਹੁਣ, ਤੇ ਮਿਲਦੇ ਹਾਂ ਦੋਸਤੋ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ।
ਲਓ ਵੀ ਦੋਸਤੋ, ਅੱਜ ਵੱਢੀਆਂ ਨੇ ਆਪਾਂ ਝੋਨਾ ਤੇ ਕਾਫੀ ਚਿਰ ਹੋ ਗਿਆ ਸੀਗਾ ਬਲੌਗ ਨਹੀਂ ਪਾਇਆ ਗਿਆ ਆਪਣੇ ਤੋਂ। ਟਰੈਕਟਰਾਂ ਦੀ ਵੀਡੀਓ ਆਪਣੀਆਂ ਆਈਆਂ ਗਈਆਂ ਆ ਰਹੀਆਂ ਸੀਗੀਆਂ ਚੈਨਲ ਤੇ। ਤੇ ਆਪਾਂ ਝੋਨਾ ਵੱਢ ਰਹੇ ਹਾਂ ਅੱਜ ਆਪਣੇ ਹਰਮਨ ਨਾਲ ਵੀੜੀ ਤੇ ਝੋਨਾ ਵਢਾ ਰਿਹਾ। ਕੱਲ੍ਹ ਨੂੰ ਵੱਢਣਾ ਹਰਮਨ ਦਾ ਤੇ ਆਪਾਂ ਵੀ ਨਾਲ ਸਹਿਯੋਗ ਦੇਵਾਂਗੇ, ਟਰੈਕਟਰ ਟਰਾਲੀ ਲਾਵਾਂਗੇ ਆਪਦਾ। ਤੇ ਇੱਕ Tractor ਆਪਣਾ ਖੜਾ ਉਹ ਜੀਟਰ ਪਿਆ ਸੁਪਰ ਗੁਰੂ ਨਾਨਕ 985 ਚੱਲ ਰਹੀ ਹੈ ਦੋਸਤੋ।
ਵਢਾਈ ਵਾਲਾ ਦੋਸਤੋ ਆਪਣੇ ਕੋਲ ਸ਼ਾਟ ਇੰਨਾ ਕੁ ਸੀਗਾ। ਤੇ ਤੋਂ ਬਾਅਦ ਚੱਲਣਗੀਆਂ ਆਪਣੀਆਂ ਵਾਹ ਵਹਾਈ ਵਾਲੀਆਂ, ਪਹਿਲਾਂ ਰੀਪਰ, ਉਦੋਂ ਬਾਅਦ ਤਵੀਆਂ, ਚੁੰਝੂ, ਰੂਟਾਵੇਟਰ ਤੇ ਹਲ, ਤੇ ਉਦੋਂ ਬਾਅਦ ਸੁਹਾਗਾ, ਤੇ ਉਦੋਂ ਆਪਾਂ ਬਿਜਾਈ ਕਰਤੀ ਸੀਗੀ। ਤੇ ਇਦੋਂ ਅਗਲੀਆਂ ਕਲਿੱਪਾਂ ਆਪਾਂ ਸਾਰੀਆਂ ਐਡ ਕਰ ਰੱਖੀਆਂ ਤੇ ਤੁਸੀਂ ਦੇਖਿਓ ਤੇ ਕਰੋ ਇੰਜੋਏ।
ਪਲਾਂ ਵਿੱਚ ਜਮਾ ਠੰਡਾ ਠਾਰ ਹੋ ਗਿਆ। ਨੱਚਦੀ ਤੇ ਨੱਚਦੀ ਤੇ ਨੱਚਦੀ ਤੇ ਲੱਕ ਦੇ ਹੁਲਾਰਿਆਂ ਨਾਲ ਸਵਾਰ ਹੋ ਗਿਆ। ਨੱਚਦੀ ਤੇ ਲੱਕ ਦੇ ਹੁਲਾਰਿਆਂ ਦੇ ਨਾਲ ਇਤਬਾਰ ਹੋ ਗਿਆ। ਨੱਚਦੀ ਤੇ ਲੱਕ ਦੇ ਹੁਲਾਰਿਆਂ ਦੇ ਨਾਲ।